ਲੁਧਿਆਣਾ ਦੇ ਬੱਚਤ ਭਵਨ ਵਿਖੇ ਸਿਹਤ ਮੰਤਰੀ ਪੰਜਾਬ ਬਲਵੀਰ ਸਿੰਘ ਦੀ ਅਗਵਾਈ ਹੇਠ ਬੱਚਤ ਭਵਨ ਵਿਖੇ ਆਮ ਲੋਕਾਂ ਨੂੰ ਦਸ ਲੱਖ ਸਿਹਤ ਬੀਮਾ ਯੋਜਨਾ ਦੀ ਸੇਵਾਵਾਂ ਦੇਣ ਦੇ ਲਈ ਲੁਧਿਆਣਾ ਡਿਪਟੀ ਕਮਿਸ਼ਨਰ ਅਤੇ ਹੋਰ ਸੀਨੀਅਰ ਅਧਿਕਾਰੀਆਂ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਾਰਡ ਨੰਬਰ ਛੱਬੀ ਤੋਂ ਕੌਂਸਲਰ ਗੌਰਵ ਭੱਟੀ ਨੇ ਦਸ ਲੱਖ ਸਿਹਤ ਬੀਮਾ ਯੋਜਨਾ ਨੂੰ ਦੱਸਿਆ ਮਜ਼ਾਕ। ਉਹਨਾਂ ਕਿਹਾ ਕਿ ਆਪ ਸਰਕਾਰ ਦੇ ਐਮਐਲਏ ਨੁਮਾਇੰਦਿਆਂ ਦੇ ਵੱਲੋਂ ਸਰਕਾਰੀ ਪਰਚੀ ਕੱਟੀ ਜਾਂਦੀ ਹੈ, ਜਦਕਿ ਦਸ ਲੱਖ ਸਿਹਤ ਬੀਮਾ ਯੋਜਨਾ ਦੀ ਪਰਚੀ ਜੇ ਸਰਕਾਰੀ ਕੱਟੀ ਜਾਂਦੀ ਹੈ ਤਾਂ ਉਹ ਅਧਿਕਾਰ ਸਿਰਫ ਸਰਕਾਰ ਤੇ ਸਰਕਾਰੀ ਮੁਲਾਜ਼ਮਾਂ ਨੂੰ ਪਰਚੀ ਕੱਟਣੀ ਚਾਹੀਦੀ ਹੈ, ਜਦਕਿ ਇਹਨਾਂ ਦੇ ਵਲੰਟੀਅਰਾਂ ਦੇ ਵੱਲੋਂ ਪਰਚੀਆਂ ਕੱਟ ਕੇ ਆਮ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ।
ਹਾਂਜੀ, ਇੱਕ ਤਾਂ ਜਿਹੜਾ ਸੀਗਾ ਜੀ ਤੁਹਾਡੇ, ਮੈਂ ਪਹਿਲਾਂ ਸਿਵਲ ਹਸਪਤਾਲ ਜਾ ਕੇ ਆਇਆ, ਉੱਥੇ ਬਹੁਤ ਜ਼ਿਆਦਾ ਇੰਪਰੂਵਮੈਂਟਸ ਹੈ। ਤੁਸੀਂ ਵੀ ਸ਼ਾਇਦ ਦੇਖਿਆ ਹੋਵੇਗਾ, ਤੁਸੀਂ ਵੀ ਇਸ ਗੱਲ ਦੇ ਗਵਾਹੀ ਭਰੋਗੇ। ਹਸਪੀਟਲ ਦੇ ਵਿੱਚ ਪੇਸ਼ੈਂਟ ਦੀ ਸੇਵਾ ਦੇ ਵਿੱਚ ਔਰ ਜਿਹੜਾ ਬਾਕੀ ਸਾਰਾ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਇੰਪਰੂਵਮੈਂਟਸ ਹੈ। ਇੱਥੇ ਵੀ ਜਿਹੜਾ ਹੈਗਾ ਸਾਡਾ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ, ਉਹਦੇ ਬਾਰੇ ਜਿਹੜਾ ਹੈਗਾ ਸੀ ਸਾਰਾ ਉਹਨੂੰ ਸਪੀਡ ਅਪ ਕਰਨ ਵਾਸਤੇ, ਉਹਦੇ ਜਿਹੜੀਆਂ ਜਿਹੜੀ ਮਤਲਬ ਉਹਦੇ ਰਜਿਸਟ੍ਰੇਸ਼ਨਸ ਹੋ ਰਹੀਆਂ, ਉਹਨਾਂ ਦਾ ਨੰਬਰ ਵਧਾਉਣ ਵਾਸਤੇ ਫੋਰ ਬੈਟਰ ਕੋਆਰਡੀਨੇਸ਼ਨ, ਕਿਉਂਕਿ ਬਹੁਤ ਸਾਰੇ ਡਿਪਾਰਟਮੈਂਟਸ ਇਹਦੇ 'ਚ ਇਨਵੋਲਡ ਹੈ। ਸਿਵਲ ਐਡਮਿਨਿਸਟ੍ਰੇਸ਼ਨ, ਸਾਡਾ ਜਿਹੜੇ ਸਿਹਤ ਮਹਿਕਮੇ ਨਾਲ ਸੰਬੰਧਿਤ, ਔਰ ਇਹਦੇ 'ਚ ਸਾਡੇ ਜਿਹੜਾ ਯੂਥ ਡਿਵੈਲਪਮੈਂਟ ਬੋਰਡ ਹੈ ਉਹਦੇ ਮੈਂਬਰਸ, ਕਾਮਨ ਸਰਵਿਸ ਸੈਂਟਰ ਔਰ ਜਿਹੜਾ ਸੇਵਾ ਕੇਂਦਰ ਹੈ, ਇਹ ਸਾਰੇ ਜਣੇ ਜਿਹੜੇ ਹੈਗੇ ਆਪਸ ਦੇ ਵਿੱਚ ਉਹਨਾਂ ਦੀ ਬੈਟਰ ਕੋਆਰਡੀਨੇਸ਼ਨ ਵਾਸਤੇ ਮੀਟਿੰਗਸ ਹੈ ਇਹ, ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਸੁਵਿਧਾਜਨਕ ਤਰੀਕੇ ਦੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਸਕੇ।
ਤੇ ਲੁਧਿਆਣੇ 'ਚ ਕਿੰਨੇ ਜਿਹੜੇ ਹਸਪੀਟਲ ਟਾਈ ਅਪ ਹੋ ਚੁੱਕਿਆ ਹੈਗਾ ਜੀ?
ਲੁਧਿਆਣੇ ਦੇ ਵਿੱਚ ਤੁਹਾਡੇ ਸੀ ਐਮ ਸੀ ਦਾ ਆਲਮੋਸਟ ਫਾਈਨਲ ਹੈ ਜੀ, ਡੀ ਐਮ ਸੀ ਦੀ ਪ੍ਰੋਸੈਸ ਚੱਲਦੀ ਪਈ ਹੈ, ਫੋਰਟਿਸ ਲੁਧਿਆਣਾ ਦੀ ਵੀ ਉਹ ਵੀ ਇਨ ਪ੍ਰੋਗਰੈਸ ਹੈ। ਤਕਰੀਬਨ ਤਕਰੀਬਨ ਤੁਹਾਡੇ ਜਿਹੜੇ majority hospitals I would say ਮਤਲਬ they are ਜਾਂ ਹੋ ਗਏ ਆ ਜਾਂ ਇਨ ਪ੍ਰੋਸੈਸ ਹੈ।
ਸਰ, ਜਿਹੜੇ ਸਿਆ ਵਿਰੋਧੀ ਸਿਆਸੀ ਵਿਰੋਧੀ ਨੇ ਬੜੀਆਂ ਅਫਵਾਹਾਂ ਫੈਲਾ ਰਹੇ ਨੇ, ਇਹ ਕੰਮ ਨਹੀਂ ਕਰਨਾ ਹੈਗਾ ਇਹਨੇ, ਇਹ ਯੋਜਨਾ ਸਿਰਫ ਇੱਕ ਦਿਖਾਵਾ ਹੈਗਾ, ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਕਿ ਲੋਕ ਕਈ ਫਾਇਦਾ ਵੀ ਲੈ ਰਹੇ ਨੇ, ਕਈ ਵੀਡੀਓ ਇਹ ਵੀ ਸਾਹਮਣੇ ਆ ਰਹੀ ਹੈ ਕਿ ਫਾਇਦਾ ਵੀ ਹੋ ਰਿਹਾ, ਕਈ ਹੈਗਾ ਵੀ ਨਹੀਂ ਹੋ ਰਿਹਾ ਹੈਗਾ ਵੀ।
ਦੇਖੋ, ਲੋਕਾਂ ਵਾਸਤੇ ਤਾਂ ਇਹ ਵਰਦਾਨ ਹੈ ਜੀ। ਜਿਹੜੇ ਵਿਰੋਧੀ ਆ, ਉਹਨਾਂ ਵਾਸਤੇ ਉਹਨਾਂ ਨੂੰ ਲੱਗਦਾ ਵੀ ਅਸੀਂ ਇਹਨਾਂ ਦਾ ਮੁਕਾਬਲਾ ਤਾਂ ਕਰ ਨਹੀਂ ਸਕਦੇ। ਨਾ ਤਾਂ ਪੰਜਾਬ ਦੇ ਜਿਹੜੇ ਵਿਰੋਧੀ ਜਿਹਨਾਂ ਨੂੰ ਤੁਸੀਂ ਕਹਿੰਦੇ ਆ, ਉਹਨਾਂ ਨੇ ਕਦੇ ਕੋਈ ਲੋਕਾਂ ਦੇ ਭਲੇ ਦੀ ਸਕੀਮ ਲੈ ਕੇ ਆਏ ਆ। ਉਹਨਾਂ ਦਾ ਕੀ ਹੁੰਦਾ, ਡਿਨਰ ਡਿਪਲੋਮੇਸੀ ਹੁੰਦੀ ਆ ਜਾਂ ਉਹਨਾਂ ਦਾ ਵੱਧ ਤੋਂ ਵੱਧ ਕੁਰਸੀ ਦੀ ਲੜਾਈ ਹੁੰਦੀ ਆ, ਧੜਿਆਂ ਦੀ ਲੜਾਈ ਹੁੰਦੀ ਆ। ਪਿੰਡਾਂ 'ਚ ਵੀ ਧੜੇ ਬਣਾਤੇ ਉਹਨਾਂ ਦੇ, ਆਪਸ ਵਿੱਚ ਤਾਂ ਧੜੇ ਹੈ ਹੀ ਆ ਉਹਨਾਂ ਦੇ, ਮਤਲਬ ਐਟ ਆਲ ਲੈਵਲਸ। ਜਿਹੜੇ ਜਿਹੜੇ ਕੋਈ ਕਹਿੰਦਾ ਮੁੱਖ ਮੰਤਰੀ ਦਾ ਕੈਂਡੀਡੇਟ ਆ, ਕਿਸੇ ਨਾਲ ਚਾਰ ਬੰਦੇ ਨਹੀਂ ਆ। ਅਤੇ ਇਸੇ ਤਰ੍ਹਾਂ ਜਿਹੜੇ ਤੁਹਾਡੇ ਮਤਲਬ ਜੇ ਮੈਂ ਪੰਜਾਬ ਤੋਂ ਬਾਹਰ ਗੱਲ ਕਰਾਂ, ਉਹ ਵੀ ਇਸ ਕਰਕੇ ਉਹਨੂੰ ਬਦਨਾਮ ਕਰਦੇ ਆ ਵੀ ਉਹਨਾਂ ਨੂੰ ਲੱਗਦਾ ਵੀ ਸਾਡੇ ਨਾਲ ਕੰਪੀਟ ਨਹੀਂ ਕਰ ਸਕਦੇ, ਰੀਸ ਨਹੀਂ ਕਰ ਸਕਦੇ, ਤਾਂ ਇਹਨੂੰ ਜਿਹੜੀ ਸਕੀਮ ਹੈ ਉਹਨੂੰ ਬਦਨਾਮ ਕਰਦੇ। ਉਹ ਸਕੀਮ ਤਾਂ ਬਹੁਤ ਜ਼ਿਆਦਾ ਸੁਪਰ ਹਿੱਟ ਹੈ ਲੋਕਾਂ ਦੇ ਵਿੱਚ, ਔਰ ਲੋਕਾਂ ਦੇ ਜਿਵੇਂ ਬਹੁਤ ਮਹਿੰਗੇ ਮਹਿੰਗੇ ਆਪਰੇਸ਼ਨ, ਲੋਕਾਂ ਦੇ ਸਟੈਂਟ ਪੈ ਰਹੇ ਆ, ਗੋਡੇ ਬਦਲੇ ਜਾ ਰਹੇ ਆ, ਐਮਰਜੈਂਸੀ ਲੋਕਾਂ ਦੇ ਸਜ਼ੇਰੀਅਨ, ਹੋਰ ਸਾਰਾ ਕੁਝ ਹੋ ਰਿਹਾ, ਲੋਕਾਂ ਨੂੰ ਸੁਵਿਧਾ ਮਿਲ ਰਹੀ ਆ। ਔਰ ਸਾਡੇ ਆਲਰੇਡੀ ਜਿਹੜੇ ਸਾਡੇ ਚਾਹੇ ਜ਼ਿਲ੍ਹਾ ਹਸਪਤਾਲ ਹੈ, ਮੈਡੀਕਲ ਕਾਲਜਸ ਹੈ, ਉਹਨਾਂ ਦੇ ਵਿੱਚ ਤਾਂ ਸੈਵਨਟੀ ਪਰਸੈਂਟ ਪਲੱਸ ਜਿਹੜੀਆਂ ਐਡਮਿਸ਼ਨਸ ਹੈ ਥਰੂ ਮੁੱਖ ਮੰਤਰੀ ਸਿਹਤ ਯੋਜਨਾ ਬਿਲਕੁਲ ਟੋਟਲੀ ਫ੍ਰੀ ਹੈ। ਕੋਈ ਯੂਜ਼ਰ ਚਾਰਜਸ ਵੀ ਖਤਮ ਹੋ ਗਏ ਬਿਲਕੁਲ, ਜਿਹੜਾ ਉਹਨਾਂ ਦਾ ਜ਼ੀਰੋ ਬਿੱਲ ਆ ਰਿਹਾ। ਮਤਲਬ ਬਿਲਕੁਲ ਪਹਿਲਾਂ ਬਿਜਲੀ ਦਾ ਬਿੱਲ ਜ਼ੀਰੋ ਸੀ, ਲੋਕ ਇਹੀ ਕਹਿੰਦੇ, ਹੁਣ ਹਸਪਤਾਲ ਦਾ ਬਿੱਲ ਜ਼ੀਰੋ ਹੋ ਗਿਆ। ਸੋ ਲੋਕ ਬਹੁਤ ਖੁਸ਼ ਹੈ। ਜਿਹੜੇ ਵਿਰੋਧੀ ਆ, ਬਹੁਤ ਸਾਰੀਆਂ ਅਫਵਾਹਾਂ ਫੈਲਾਉਂਦੇ ਆ, ਉਹਨਾਂ ਨੂੰ ਤਾਂ ਮੰਨ ਲਓ ਇੱਕ ਜਿਹੜੀ ਬੇਸਿਕ ਨੌਲੇਜ ਹੁੰਦੀ ਹੈ ਨਾ, ਉਹ ਵੀ ਨਹੀਂ ਹੈ। ਜਿਸ ਤਰ੍ਹਾਂ ਮਤਲਬ ਮੈਂ ਇੱਕ ਲੀਡਰ ਦਾ ਪੜ੍ਹ ਰਿਹਾ ਸੀਗਾ ਟਵੀਟ, ਉਹ ਕਹਿੰਦੇ ਜੀ ਇਹਦੇ ਵਿੱਚ ਵੀ ਜਿਵੇਂ ਦਸ ਲੱਖ ਹੈ, ਵੀ ਇਹ ਦਸ ਲੱਖ ਤੱਕ ਨਹੀਂ ਹੈ ਜੀ, ਇਹਦੇ 'ਚ ਪੈਕੇਜ ਹੈ। ਪੈਕੇਜ ਹੁੰਦੇ ਆ, ਜਿਹੜੀ ਸੈਂਟਰ ਜਿਹੜੀ ਸੀ ਜੀ ਐਚ ਐਸ ਦੀ ਸਕੀਮ ਹੈ, ਈ ਸੀ ਐਚ ਐਸ ਦੀ ਸਕੀਮ ਹੈ, ਹਰ ਇੱਕ ਦੇ ਵਿੱਚ ਹਰ ਜਿਹੜਾ ਵੀ ਡਿਜ਼ੀਜ਼ ਵਾਈਜ਼ ਉਹਨਾਂ ਦੇ ਪੈਕੇਜ ਹੁੰਦੇ ਆ ਵੀ ਇਹਦੇ 'ਤੇ ਇੰਨਾ ਖਰਚਾ ਤੁਸੀਂ ਜਿਹੜਾ ਹੈਗਾ ਮੈਕਸੀਮਮ ਅਲਾਊਡ ਹੈ, ਔਰ ਉਹਦੇ ਵਿੱਚ ਕਰਦੇ ਆ ਬੰਦੇ। ਉਹਦੇ ਉਹਦੇ ਨਾਲ ਜਿਹੜਾ ਇੰਪੈਨਲਮੈਂਟ, ਜਦੋਂ ਬੰਦਾ ਇੰਪੈਨਲ ਹੁੰਦਾ, he agrees to those conditions ਕਿ ਮੈਨੂੰ ਸਹਿਮਤ ਆ ਜੀ, ਮੈਂ ਮਨਜ਼ੂਰ ਆ। ਜਿਹੜਾ ਨਹੀਂ ਹੋਏਗਾ, ਉਸ ਤੋਂ ਬਾਹਰ ਰਹਿ ਜਾਏਗਾ ਉਹ।
ਤੇ ਸਰ, ਕਿੰਨੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਹੁਣ ਤੱਕ, ਜਿਵੇਂ ਬੜਾ ਜ਼ੋਰ ਸ਼ੋਰ ਨਾਲ ਪੰਜਾਬ ਦੇ ਵਿੱਚ?
ਰਜਿਸਟ੍ਰੇਸ਼ਨ ਮੇਰੇ ਖਿਆਲ ਨੌ ਲੱਖ ਦੇ ਕਰੀਬ, ਮਤਲਬ we are very close to million mark, ਨੌ ਲੱਖ ਤੋਂ ਪਲੱਸ ਹੋ ਚੁੱਕੀ ਹੈ ਜੀ।
ਕੋਈ ਟਾਰਗੇਟ ਰੱਖਿਆ ਗਿਆ ਕਿੰਨੀ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਹੋਰ ਹੋ ਜੂਗੀ ਜਾਂ?
ਹਾਂਜੀ ਹਾਂਜੀ ਅਸੀਂ ਇਹਨੂੰ, ਮੈਂ ਉਹ ਟਾਰਗੇਟ ਨੂੰ ਵਧਾਉਣ ਵਾਸਤੇ ਇੱਥੇ ਆਇਆ ਜੀ, ਵੀ ਜਿਵੇਂ ਸਾਡੇ ਸਪੋਜ਼ ਕਰ ਲਓ ਸੱਠ ਸੱਤਰ ਹਜ਼ਾਰ ਰੋਜ਼ ਹੋ ਰਹੀ ਹੈ ਅਤੇ ਉਹਨੂੰ ਇੱਕ ਲੱਖ ਤੋਂ ਕ੍ਰੋਸ ਕਰਨਾ, ਫਿਰ ਉਹਨੂੰ ਹੌਲੀ ਹੌਲੀ ਦੋ ਲੱਖ 'ਤੇ ਲੈ ਕੇ ਜਾਣਾ, ਇਸ ਤਰ੍ਹਾਂ ਲਗਾਤਾਰ ਵਧਾ ਰਹੇ ਹਾਂ ਅਸੀਂ। ਜਿਹੜੇ ਪਰ ਸੀ ਐਸ ਸੀ ਜਿਹੜਾ ਬੰਦਾ ਦਸ ਬਣਾਉਂਦਾ, ਉਹਦੀ ਕੋਸ਼ਿਸ਼ ਕਰਦੇ ਵੀ ਉਹਨੂੰ ਦੇਖੀਏ ਵੀ ਕੀ ਪ੍ਰੋਬਲਮਸ ਹੈ, ਉਹਨੂੰ ਕਿੱਥੇ ਦਿੱਕਤਾਂ ਆ ਰਹੀਆਂ। ਬਹੁਤ ਸਾਰੇ ਜਿਹੜੇ ਸੀ ਐਸ ਸੀਜ਼ ਹੈਗੇ ਆ, ਉਹ ਪੰਜਾਹ ਵੀ ਬਣਾ ਰਹੇ ਆ, ਸੱਠ ਵੀ ਬਣਾ ਰਹੇ ਆ। ਇੱਕ ਬੰਦਾ ਪੰਜਾਹ ਸੱਠ ਬਣਾ ਰਹੇ ਆ, ਕੁਛ ਬੰਦੇ ਕੁਛ ਬੰਦੇ ਦਸ ਜਾਂ ਵੀਹ ਤੋਂ ਘੱਟ ਬਣਾ ਰਹੇ ਆ, ਵੀ ਉਹਨਾਂ ਦੇ ਕੀ ਕਾਰਨ ਆ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਬੈਟਰ ਟ੍ਰੇਨਿੰਗ ਜਾਂ ਉਹ ਕੀ ਕਮੀ ਆ। ਇਸੇ ਤਰ੍ਹਾਂ ਜਿਹੜਾ ਹੈਗਾ ਵੀ ਜਿਵੇਂ ਨੰਬਰ ਸੀ ਐਸ ਸੀ ਦਾ, ਮੇਰੀ ਕੌਂਸਟੀਚੁਐਂਸੀ ਤਿਹੱਤਰ ਹੈ, ਉਹਦੇ 'ਚੋਂ ਕੰਮ ਕਰਦੀਆਂ ਹਜੇ ਤੀਹ ਬੱਤੀ, ਉਹਨੂੰ ਬੱਤੀ ਨੂੰ ਪੈਂਤੀ ਕੀਤਾ ਜਾਵੇ, ਫਿਰ ਚਾਲੀ ਕੀਤਾ ਜਾਵੇ। ਜੇ ਜੇ ਮਤਲਬ ਤਿਹੱਤਰ ਜਾਂ ਪਝੱਤਰ ਨਹੀਂ ਤਾਂ ਘੱਟੋ ਘੱਟ ਉਹਨੂੰ ਪੰਜਾਹ ਅਤੇ ਸੱਠ 'ਤੇ ਨੰਬਰ ਲੈ ਜਾਈਏ, ਨੰਬਰ ਆਫ ਰਜਿਸਟ੍ਰੇਸ਼ਨ ਕਾਊਂਟਰਸ ਵਧਾ ਦਈਏ। ਇਸੇ ਤਰ੍ਹਾਂ ਅਸੀਂ ਹੁਣ ਸੋਚ ਰਹੇ ਹਾਂ, ਜਿਹੜੇ ਅਸੀਂ ਸੇਵਾ ਕੇਂਦਰ ਦੇ ਕੈਂਪ ਲਾ ਰਹੇ ਸੀ, ਉਹ 'ਚ ਤਿੰਨ ਤਿੰਨ ਬੰਦੇ ਬੈਠੇ ਆ, ਉਹ ਇੱਕ ਜਗ੍ਹਾ 'ਤੇ ਬੈਠ ਕੇ ਵੀ ਪੱਚੀ ਤੀਹ ਚਾਲੀ ਪੰਜਾਹ ਕਾਰਡ ਬਣਾ ਰਹੇ ਆ। ਸੋ ਜੇ ਅਸੀਂ ਇਕੱਲਾ ਇਕੱਲਾ ਬੰਦਾ ਬਿਠਾਉਂਦੇ ਹਾਂ, ਫਿਰ ਵੀ ਉਹ ਪੰਜਾਹ ਪੰਜਾਹ ਬਣਾ ਰਿਹਾ। ਉਹਨਾਂ ਨੂੰ ਅਸੀਂ ਹੁਣ ਸੋਚ ਰਹੇ ਹਾਂ ਵੀ ਤਿੰਨ ਜਗ੍ਹਾ 'ਤੇ ਬਿਠਾ ਦਈਏ ਉਹਨਾਂ ਨੂੰ। ਅਤੇ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਸਟ੍ਰੈਟਜੀਜ਼, ਉਹ ਉਹ ਵਿਚਾਰ ਵਟਾਂਦਰਾ ਕਰਨ ਮੈਂ ਇੱਥੇ ਆਇਆ ਜੀ। ਠੀਕ ਹੈ।
सर, जैसे प्राइवेट है, इसी के कारण वो लोग इस स्कीम के लिए ज़्यादा फेवरेबल नहीं रहते और पेशेंट्स को मना कर देते हैं ना, तो उस प्रॉब्लम का सॉल्यूशन किस तरह से आप?
ਦੇਖੋ, जी हाँ, इसका सोल्यूशन ऑलरेडी हो चुका है। जो हमारी पेंडेंसी थी, पहली स्टेट है, हमने ये सारा क्लियर कर दिया है इकतीस जनवरी तक। कोई किसी की पेंडेंसी नहीं है, अब किसी से पूछ लो, ठीक है। जिसका कोई डिस्प्यूट हो सकता है, किसी को कंप्लेंट हो सकती है, उसको छोड़ के बाकी सबका क्लियर कर दिया। अगली बात यह है कि अब हमने, हमारे साथ एक पार्टनर है यूनाइटेड इंडिया इंश्योरेंस, हमने उनको पाँच सौ करोड़ रुपया एडवांस में दे दिया कि इक्कीस दिन में पेमेंट करनी है। ज़्यादा से ज़्यादा किसी की कंप्लेंट होगी तो एक महीना, अगर नहीं होगी तो उसकी एक्सप्लेनेशन होगी कि उसकी पेमेंट क्यों नहीं हुई। तो ये हमने we have already taken care of it। तो उनकी मतलब डॉक किसी पेशेंट को दिक्कत नहीं आनी चाहिए, जो डॉक्टर इलाज करते हैं उनको भी दिक्कत नहीं आनी चाहिए।
ओके, और सर, वैकेंसीज के रिगार्डिंग कितना प्रोसेस जो है वो हो चुका है, कब तक हम एक्सपेक्ट कर सकते हैं Doctor specialist?
वैकेंसी आप किस चीज़ की बात करते हो? देखो, ਜਿਹੜੇ डॉक्टर्स हैं उसकी हमने चौदह सौ भर्ती कर ली है। स्टाफ नर्सेज साढ़े चार सौ के करीब करे थे, उसमें से भी काफ़ी मेजोरिटी ज्वाइन कर चुकी हैं। अभी पाँच सवा पाँच सौ की और जो है प्रोसेस शुरू हो गई है। वो वाली रिक्रूटमेंट हमारी मतलब ऑन ट्रैक है। स्पेशलिस्ट में हमें दिक्कत थी। पहले हमने ये किया कि जो डॉक्टर्स पोस्ट ग्रेजुएट करते हैं सरकारी मेडिकल कॉलेज से, उनको हमने पैनल किया। ढाई सौ को मैंने अपॉइंटमेंट लेटर दे दिए, उनमें से ज्वाइन एक सौ सवा सौ ने किया, बाकी पैसे दे के गए हमें, उन्होंने बॉन्ड मनी दिया। पहले दोनों चीज़ें नहीं होती थी। उसके सिवाय फिर हमने कहा कि जो जो डॉक्टर रिटायर हो गए हैं, एक्टिव हैं, काम कर रहे हैं, चाहे गायनाकोलॉजिस्ट हैं, एनेस्थेटिस्ट हैं, जो हमें ज़रूरत है, छः सात स्पेशलिटीज़ हैं हमारी, उसमें तकरीबन तकरीबन डेढ़ दर्जन लोगों ने ज्वाइन किया, फिर भी हमारी रिक्वायरमेंट पूरी नहीं है। फिर हमने तीसरा मोड लेके आए, एम्पैनलमेंट मोड बोलते हैं उसमें। हमें तीन सौ डॉक्टर का रखा हमने, लेकिन साढ़े छः सौ ने अप्लाई किया उसमें, तो उसमें लोग ज्वाइन कर गए। आपके लुधियाना सिविल हॉस्पिटल में दो मेडिकल स्पेशलिस्ट उसमें ज्वाइन कर गए।
जी।
हमारा मकसद है लोगों को सर्विस देना, और भी हम नए मेथड लेके आएंगे इसके।
ओके सर, जो नए रिक्रूटमेंट्स की अगर हम बात करते हैं तो उसमें क्या इशू आ रहा है कि क्यों स्पेशलिस्ट जो है वो नहीं ज्वाइन करना चाहते अ, या ज्वाइन करते हैं तो छोड़ देते हैं?
देखो, बेसिकली बेसिकली जो बेसिकली जो जो स्पेशलिस्ट है ना, the money he can earn outside is much more, so basic issue तो यही है।
जी।
यहाँ पे जॉब सिक्योरिटी है no doubt, but empanelment mode के लिए इंटरेस्टेड है वो, because then they can continue to work privately also, that that is working well।
okay. और और सर, हेल्थ सेक्टर की अगर हम बात करते हैं तो और किस तरह के नए प्रोजेक्ट्स, नए प्रोसेसेस वगैरह आप जो है वो लेकर आ रहे हैं?
हाँ, इसमें एक तो हमारे जो आने वाले समय में इस साल में सारे critical care block, twenty four seven emergency, जिसमें C T, M R I और जो वेंटिलेटर और जो लाइफ सपोर्ट सिस्टम जिसको बोलते हैं हम, कार्डियक मॉनिटरिंग वगैरह, वो सारा हमारा क्रिटिकल केयर का शुरू हो जाएगा।
ji.
और एम सी एच सेंटर को और स्ट्रेंथन करेंगे। और हमारी कोशिश है कि हमारे जो डॉक्टर्स हैं वो भी, जैसे आप सुनते हो कि फोर अपने रोबोटिक सर्जरी जहाँ जो कंप्यूटर नेविगेशन, वो वाले सिस्टम्स भी हम इंस्टॉल कर रहे हैं, डॉक्टर्स को ट्रेन भी कर रहे हैं और वो भी कर रहे हैं, और ए आई का भी यूज़ कर रहे हैं।
ओके, और सर, उसके लिए स्टाफ की रिक्वायरमेंट को किस तरीके से, क्योंकि मेजर इशू जो है वो स्टाफ का ही फेस करने को।
देखो, अभी मैं हॉस्पिटल से होकर आ रहा हूँ तो मुझे वो बता रहे थे कि पहले उनके पास चार महीने की पेंडेंसी होती थी कि स्टाफ को पैसे देने के लिए नहीं है, उन उनको जो रूटीन खर्चा है, कोई रिपेयर हो गया, माइनर कुछ हो गया, मेंटेनेंस के लिए पैसे नहीं है।
हम्म। हम्म।
अब मुख्यमंत्री सेहत योजना की वजह से अब उनके पास वन सी आर प्लस पड़ा हुआ है। So they they are not short of money now। All services will be, you see, they can hire any service they need.
ਆਈਏ ਸਰ, ਆਈਏ।
ਕੌਂਸਲਰ ਹਾਂ ਜੀ ਵਾਰਡ ਨੰਬਰ ਛੱਬੀ ਤੋਂ, ਲੁਧਿਆਣਾ ਤੋਂ, ਕਾਂਗਰਸ ਪਾਰਟੀ ਤੋਂ।
ਠੀਕ ਹੈ, ਕਿਸ ਪਾਰਟੀ ਤੋਂ?
ਮੇਰੇ ਪੰਜ ਸਾਲ ਪਹਿਲਾਂ ਮਤਲਬ ਮੇਰੀ ਵਾਈਫ ਸੀਗੀ ਕੌਂਸਲਰ, ਹੁਣ ਮੈਂ ਵਾਂ।
ਅੱਛਾ, ਕੀ ਹੋਇਆ?
ਹੁਣ ਤੁਸੀਂ ਇਹ ਦੇਖੋ, ਮੇਰੇ ਵਾਰਡ ਦੇ ਵਿੱਚ ਜਿਹੜਾ ਹੈਲਥ ਸੈਂਟਰ ਮਤਲਬ ਕਾਰਡ ਬਣ ਰਹੇ ਨੇ, ਇਹ ਸਾਰੇ ਫਾਰਮ ਭਰੇ ਹੋਏ ਨੇ ਮੈਂ, ਠੀਕ ਹੈ ਜੀ। ਸਰਕਾਰ ਦੀ ਜਿਹੜੀ ਪਾਲਿਸੀ ਹੈ, ਸਾਡਾ ਫਰਜ਼ ਬਣਦਾ, ਸਰਕਾਰ ਦਾ ਵੀ ਬਣਦਾ, ਸਾਡਾ ਵੀ ਬਣਦਾ ਕਿ ਸ- ਲੋਕਾਂ ਤੱਕ ਪਹੁੰਚਦੀ ਕਰੀਏ, ਠੀਕ ਹੈ ਜੀ। ਇੱਥੇ ਸੀ ਐਸ ਆਈ ਸੈਂਟਰ ਆਮ ਤੌਰ ਤੇ ਕਾਰਡ ਬਣਾ ਸਕਦਾ, ਠੀਕ ਹੈ, ਪਰ ਜਦੋਂ ਇਹਨੂੰ ਮੈਸੇਜ ਵੀ ਆਇਆ ਮੁੰਡੇ ਨੂੰ ਕਿ ਤੁਸੀਂ ਕਾਰਡ ਬਣਾਓ, ਇਹਨੇ ਕਾਰਡ ਬਣਾਤਾ, ਇਹਦੀ ਆਈਡੀ ਬੰਦ ਕਰਤੀ। ਇਹ ਕਹਿੰਦਾ ਬੰਦ ਕੀਤੀ ਆਈਡੀ, ਤਾਂ ਬੰਦ ਕੀਤੀ ਕਿ ਇਹਨੇ ਆਮ ਆਦਮੀ ਪਾਰਟੀ ਦੀ ਪਰਚੀ ਨਹੀਂ ਲਿੱਤੀ। ਪਰਚੀ ਇਹ ਤਾਂ ਹੁਣ ਇਹਨਾਂ ਦੇ ਵਲੰਟੀਅਰ ਘਰ ਬੈਠੇ ਨੇ, ਸਵੇਰੇ ਦਸ ਵਜੇ ਉੱਠਦੇ ਨੇ, ਅੱਠ ਵਜੇ ਬੰਦੇ ਬੁਲਾ ਲੈਂਦੇ ਨੇ, ਠੀਕ ਹੈ, ਦੋ ਦੋ ਘੰਟੇ ਨਾਸ਼ਤਾ ਕਰ ਰਹੇ ਨੇ ਸਾਹਿਬ। ਉਹ ਤਾਂ ਸਾਹਿਬ ਐ ਬਣੇ ਨੇ ਜਿਵੇਂ ਪਤਾ ਨਹੀਂ ਕਿੱਦਾਂ ਮਹਾਰਾਜਾ ਪਤਾ ਨਹੀਂ ਕਿਹੜੇ ਹੋਣ। ਜੇ ਪਰਚੀ ਕੱਟਣੀ ਹੈ ਸਰਕਾਰੀ ਦਫ਼ਤਰ ਕੱਟੋ, ਨੌ ਵਜੇ ਆਪਾਂ ਕਟਾਉਂਦੇ ਹਾਂ ਪਰਚੀ ਜਾ ਕੇ, ਦਸ ਵਜੇ ਲਾਈਨ 'ਚ ਲੱਗੀਏ, ਅਸੀਂ ਕਟਾਉਂਦੇ ਹਾਂ।
ਕਿਹੜੀ ਪਰਚੀ ਦਿਖਾ ਥੋੜੀ।
ਇਹ ਯਾਰ ਇਹ ਪਰਚੀ ਹੈ,
ਆ ਪਰਚੀ ਸਰਕਾਰੀ ਹੈ?
ਇਹ ਡੀਸੀ ਸਾਹਿਬ ਦੱਸਣਗੇ। ਜੇ ਜੇ ਇਹਦੀ ਜੇ ਭਾਜੀ ਇਹ ਪਰਚੀ ਕੱਟਦੇ ਨੇ, ਆਮ ਤੌਰ ਤੇ ਸੀਐਸਸੀ ਸੈਂਟਰ ਕੋਲ ਪਰਚੀ ਜਾਂਦੀ ਹੈ, ਉਹ ਪਾੜ ਕੇ ਡਸਟਬਿਨ ਸੁੱਟ ਦਿੰਦਾ, ਠੀਕ ਹੈ। ਜਾਂ ਤਾਂ ਹੋਵੇ ਪੋਰਟਲ ਤੇ ਪਰਚੀ ਬੋਲਦੀ ਹੋਵੇ, ਪੋਰਟਲ ਤੇ ਆਯੁਸ਼ਮਾਨ ਭਾਰਤ ਦਾ ਪੋਰਟਲ, ਉੱਥੇ ਤਾਂ ਬੋਲਦੀ ਨਹੀਂ ਪਈ ਪਰਚੀ ਪਰਚੀ ਉੱਥੇ ਤਾਂ ਕੋਈ ਵੈਲਿਊ ਨਹੀਂ ਪਰਚੀ ਦੀ। ਜਾਂ ਤਾਂ ਦਿਖਾ ਦੇਣ ਕਿ ਵਾਕਈ ਪਰਚੀ ਦੀ ਵੈਲਿਊ ਹੋ ਗਈ, ਫਿਰ ਕੋਈ ਗੱਲ ਨਹੀਂ। ਅਪੋਇੰਟਮੈਂਟ ਸਪੀਡ ਕਾਹਦੀ ਹੈ ਯਾਰ? ਤੁਸੀਂ ਕੈਂਪ ਲਾ ਰਹੇ ਹੋ, ਦੋ ਦੋ ਘੰਟੇ ਧੁੱਪੇ ਬਹਾ ਰਹੇ ਹੋ, ਲੋਕਾਂ ਨੂੰ ਲਾਈਨਾਂ 'ਚ ਖੜਾ ਰਹੇ ਹੋ, ਕਿਉਂ ਖਰਾਬ ਕਰ ਰਹੇ ਹੋ?
ਇਹ ਜਿਹੜਾ ਕਾਰਡ ਬਣ ਰਿਹਾ ਵਾ, ਬੇਸਿਕਲੀ ਇਹ ਕਾਰਡ ਹੈ ਕਿਹਦਾ ਵਾ, ਪੰਜਾਬ ਸਰਕਾਰ ਜਾਂ ਸੈਂਟਰ ਗਵਰਨਮੈਂਟ ਦਾ?
ਸਰ ਮੈਂ ਦੱਸਦਾ ਜੀ, ਜਿਹੜੀ ਸਾਈਟ ਖੁੱਲਦੀ ਹੈ, ਠੀਕ ਹੈ, ਇਹਨਾਂ ਨੇ ਉਹ ਉੱਤ ਖੁੱਲਦੀ ਆਯੁਸ਼ਮਾਨ ਭਾਰਤ ਸਾਈਟ, ਠੀਕ ਹੈ।
ਉਹ ਕਿਹਦੇ ਅੰਡਰ ਆਉਂਦੀ ਹੈ?
ਸਾਡੇ ਵੱਲੋਂ ਭਾਜੀ ਚਾਹੇ ਭਾਰਤ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ, ਅਸੀਂ ਲੋਕਾਂ ਦੇ ਚੁਣੇ ਨੁਮਾਇੰਦੇ, ਸਾਨੂੰ ਇਸ ਚੀਜ਼ ਦਾ ਨਹੀਂ ਕੋਈ ਮਤਲਬ। ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਜੇ ਇੱਕ ਰੁਪਏ ਦੀ ਵੀ ਸੁਵਿਧਾ ਮਿਲੇ, ਅਸੀਂ ਲੋਕਾਂ ਤੱਕ ਪਹੁੰਚਦੇ ਕਰੀਏ, ਚਾਹੇ ਜਿਹੜੀ ਮਰਜ਼ੀ ਸਰਕਾਰ ਹੋਵੇ, ਕਿਉਂਕਿ ਜਿਹੜੀ ਸਰਕਾਰਾਂ ਚੱਲਦੀਆਂ ਲੋਕਾਂ ਦੇ ਦਿੱਤੇ ਟੈਕਸਾਂ ਨਾਲ ਚੱਲਦੀਆਂ। ਅਸੀਂ ਇਹ ਨਹੀਂ ਕਹਿੰਦੇ ਸਕੀਮ ਮਾੜੀ ਹੈ ਜਾਂ ਨਹੀਂ ਮਾੜੀ, ਚੱਲੂ ਨਹੀਂ ਚੱਲੂ। ਫਿਲਹਾਲ ਲੋਕਾਂ ਨੂੰ ਦਿਮਾਗ 'ਚ ਇਹ ਵਾ ਕਿ ਸਾਡਾ ਹੈਲਥ ਕਾਰਡ ਬਣੇ, ਠੀਕ ਹੈ ਨਾ। ਅਸੀਂ ਪਹਿਲਾ ਸਟੈਪ ਤਾਂ ਕਰੀਏ। ਮੈਂ ਪਹਿਲਾਂ ਹੀ ਕਹੀ ਜਾਵਾਂ, ਜੇ ਮੈਂ ਭਾਜੀ ਗਲਤ ਹੋਵਾਂ, ਮੈਂ ਕਹਾਂ ਨਹੀਂ ਜੀ ਕਾਰਡ ਹੀ ਨਾ ਬਣਾਓ, ਇਹਦਾ ਕੋਈ ਫਾਇਦਾ ਹੀ ਨਹੀਂ ਫਲਾਣਾ, ਮੈਂ ਇੱਦਾਂ ਤਾਂ ਨਹੀਂ ਕਹਿ ਰਿਹਾ। ਮੈਂ ਤਾਂ ਕਹਿ ਰਿਹਾ ਕਾਰਡ ਲੋਕਾਂ ਦੇ ਬਣਾਉਣ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਇਹਦਾ ਚੀਜ਼ ਦਾ ਫਾਇਦਾ ਕੀ ਹੈ, ਨੁਕਸਾਨ ਕੀ ਹੈ। ਜਿਹੜਾ ਫਾਇਦਾ ਹੋਊਗਾ, ਜੇ ਦਸ ਰੁਪਏ ਦਾ ਵੀ ਭਾਜੀ ਮੇਰੇ ਕਾਰਡ ਬਣਾਉਣ ਨਾਲ ਫਾਇਦਾ ਹੋ ਜਾਂਦਾ, ਇਲਾਜ ਹੋ ਜਾਂਦਾ, ਤੇ ਮੈਨੂੰ ਕੀ ਹੈ।
ਤੇ ਮੰਤਰੀ ਸਾਹਿਬ ਨੂੰ ਮਿਲੇ
ਪਾਰਟ
ਇਹ ਮੰਤਰੀ ਸਾਹਿਬ ਨੂੰ ਮਿਲੇ ਤੁਸੀਂ?
ਹੋ ਹੁਣ ਤੁਸੀਂ?
ਨਹੀਂ ਮਿਲਣੇ, ਮਿਲਣ ਆਏ ਅਜੇ ਤੱਕ ਮੀਟਿੰਗ ਚੱਲ।
ਮੰਤਰੀ ਸਾਹਿਬ ਨੂੰ ਉਹ ਕਹਿੰਦੇ ਕਿ ਹਜੇ ਮੀਟਿੰਗ ਚੱਲ ਰਹੀ, ਉਸ ਤੋਂ ਬਾਅਦ ਮਿਲਣ ਦਾ ਸਮਾਂ ਦਿੱਤਾ ਜਾਊਗਾ, ਠੀਕ ਹੈ।
ਜੇਕਰ ਨਹੀਂ ਸੁਣ ਸੁਣਵਾਈ ਹੁੰਦੀ, ਅਗਲਾ ਸਟੈਪ ਕੀ ਹੈਗਾ ਤੁਹਾਡਾ? ਜਿਵੇਂ ਨਹੀਂ
ਫਿਰ ਅਸੀਂ
ਭਾਜੀ ਫਿਰ ਆਪਾਂ ਇੱਥੇ ਪੱਕੇ ਤੌਰ ਤੇ ਬਹਿ ਜਾਂਗੇ। ਪਰ ਡੀਸੀ ਸਾਹਿਬ ਨੇ ਸਾਡੀ ਸੁਣਵਾਈ ਕੀਤੀ ਹੈ, ਉਹਨਾਂ ਨੇ ਕਿਹਾ ਕਿ ਤੁਹਾਡੀ ਮੰਗਾਂ ਬਿਲਕੁਲ ਜਾਇਜ਼ ਨੇ, ਠੀਕ ਹੈ। ਮੈਂ ਕਿਹਾ ਜੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ, ਕਿਉਂਕਿ ਤੁਸੀਂ ਹੈੱਡ ਹੋ ਲੁਧਿਆਣੇ ਦੇ, ਤੁਸੀਂ ਲੁਧਿਆਣੇ ਦੇ ਹੈੱਡ ਹੋ, ਪੂਰੇ ਲੁਧਿਆਣੇ 'ਚ ਦੱਸੋ ਕਿ ਬਈ ਪਰਚੀ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ। ਸਰਕਾਰੀ ਡਾਕਟਰ ਕਹਿ ਰਹੇ ਨਹੀਂ ਜ਼ਰੂਰੀ, ਠੀਕ ਹੈ, ਤੁਸੀਂ ਦੱਸੋ। ਕਹਿੰਦੇ ਮੈਂ ਸਿਵਲ ਸਰਜਨ ਕੋਲ ਹੁਣੇ ਪਤਾ ਕਰਾਉਣਾ, ਠੀਕ ਹੈ। ਜੇ ਜ਼ਰੂਰੀ ਹੈ ਤੇ ਫਿਰ ਸਰਕਾਰੀ ਸੈਂਟਰ ਕੱਟਣ, ਠੀਕ ਹੈ ਨੀ। ਉਹਦੇ ਨਾਲ ਨਾਲ ਹਸਪਤਾਲਾਂ ਨੂੰ ਇੱਕ ਗਾਈਡਲਾਈਨ ਜਾਰੀ ਕਰੋ ਕਿ ਇੰਨੀ ਤਰੀਕ ਤੱਕ ਬਈ ਸਾਰੇ ਹਸਪਤਾਲਾਂ ਤੋਂ ਬਾਅਦ, ਮੰਨ ਲਓ ਅੱਜ ਵੀਹ ਤਰੀਕ ਹੈ, ਇੱਕ ਤਰੀਕ ਤੋਂ ਬਾਅਦ ਸਾਰੇ ਹਸਪਤਾਲਾਂ ਕਾਰਡ ਚੱਲੂਗਾ। ਜੇ ਹਸਪਤਾਲਾਂ 'ਚ ਕਾਰਡ ਨਹੀਂ ਚੱਲਿਆ, ਉਹਦਾ ਰੱਦ ਕਰੋ, ਰਜਿਸਟ੍ਰੇਸ਼ਨ ਰੱਦ ਕਰੋ, ਉੱਤੇ ਕਾਰਵਾਈ ਕਰੋ।
ਪਰਚੀ ਪਰਚੀ ਕੌਣ ਕੱਟ ਰਿਹਾ ਵਾ?
ਵਲੰਟੀਅਰ ਭਾਜੀ, ਉਹ ਜਿਹੜੇ ਗਲੀ ਗੁੱਲੀ ਦੇ ਹੁੰਦੇ ਨੇ ਕੋਈ,
ਵਲੰਟੀਅਰ ਆਮ ਪਾਰਟੀ ਦੇ ਗਲੀ।
ਕੌਣ?
ਉਹ ਇੱਦਾਂ ਹੀ ਬਸ ਕੀ ਕਹਾਂ, ਸ਼ਾਂਗੂ ਮੰਗੂ ਸਾਰੇ, ਮਤਲਬ ਕੋਈ ਨਾ ਕੋਈ ਹੈ
ਉਦੋਂ ਹੀ ਉਹਨਾਂ ਦੇ ਉਹਨਾਂ ਦਾ ਕੈਂਸਲ ਕੀਤਾ, ਉਹਨਾਂ ਦਾ ਨੰਬਰ ਵੀ ਕਹਿੰਦੇ ਸੀ ਅਸੀਂ ਬੰਦ ਕੀਤਾ।
ਇਹਨਾਂ ਦਾ।
ਮੇਰੇ ਮੇਰੇ ਸੀਐਸਸੀ
ਜੀ, ਕੀ ਨਾਮ ਹੈ ਤੁਹਾਡਾ? ਸਾਹਮਣੇ ਦੇਖੋ।
ਪ੍ਰਿਯੰਕਾ ਸ਼ਰਮਾ।
ਕਿ- ਕਿਹੜੇ ਵਾਰਡ ਤੋਂ ਜੀ?
ਮੇਰੇ ਪ੍ਰਿਯੰਕਾ ਸੁਵਿਧਾ ਸੈਂਟਰ ਹੈਗਾ ਜੀ। ਮੇਰੀ I D ਇੱਕ ਵੀ ਕਾ- ਇੱਕ ਕਾਰਡ ਵੀ ਨਹੀਂ ਬਣਿਆ, ਤਾਂ ਵੀ ਮੇਰੀ I D ਬੰਦ ਕਰ ਦਿੱਤੀ ਗਈ। ਮੈਂ ਚਾਹੁੰਦੀ ਹਾਂ ਕਿ ਪਤਾ ਕਰਤਾ ਜਾਵੇ, ਚਾਹੇ ਮੇਰੀ I D ਤੋਂ ਕੋਈ ਵੀ ਮਿਸਟੇਕ ਹੋਈ, ਕੋਈ ਕਾਰਡ ਬਿਨਾਂ ਪਰਚੀ ਤੋਂ ਵੀ ਨਹੀਂ ਈਵਨ ਬਣਿਆ, ਤਾਂ ਵੀ ਮੇਰੀ I D ਬੰਦ ਹੋਈ ਹੈ, ਠੀਕ ਹੈ। ਔਰ ਮੈਂ ਮੈਨੂੰ ਡੇਲੀ ਕਾਲਸ ਆ ਰਹੇ ਨੇ ਸਾਹਨੇਵਾਲ ਤੋਂ, ਅਲੱਗ-ਅਲੱਗ ਆਫਿਸਰਸ ਤੋਂ ਕਿ ਤੁਹਾਡੇ ਕਿੰਨੇ ਕਾਰਡ ਤੁਸੀਂ ਬਣਾ ਰਹੇ ਹੋ। ਜਦ ਮੇਰੀ I D ਨਹੀਂ ਚੱਲਦੀ ਤਾਂ ਮੈਂ ਕਿੱਦਾਂ ਕਾਰਡ ਬਣਾ ਸਕਦੀ? ਔਰ I D ਬੰਦ ਕਰਨ ਦਾ ਵੀ ਇੱਕ ਵੈਲਿਡ ਰੀਜ਼ਨ ਹੋਣਾ ਚਾਹੀਦਾ ਨਾ। ਮੈਂ ਇੱਕ ਰੀਜ਼ਨ ਪੁੱਛਣਾ ਚਾਹੁੰਦੀ ਹਾਂ ਸਰਕਾਰ ਤੋਂ ਕਿ ਮੇਰੀ I D ਕਿਸ ਬੇਸ 'ਤੇ ਬੰਦ ਕੀਤੀ ਗਈ ਹੈ।
ਇਹ ਕਾਰਡ ਜਿਹੜੇ ਪੈਸੇ ਦੇ ਕੇ ਬਣ ਰਹੇ ਆ, ਕਿੰਨੀ ਕੋਸਟ ਦੇ ਉੱਤੇ ਬਣ ਰਹੇ ਆ?
ਫ੍ਰੀ ਆਫ ਕਾਸਟ ਕਾਰਡ ਹੈ।
ਠੀਕ ਹੈ ਜੀ। ਔਰ ਤੁਸੀਂ ਇਹ ਜਿਹੜੇ ਕਾਰਡ ਬਣਾ ਰਹੇ ਹੋ?
ਹਾਂਜੀ, ਫ੍ਰੀ ਆਫ ਕਾਸਟ ਹੀ ਬਣਾਉਣੇ ਆ ਜੀ।
ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰਦੇ ਸੀ ਸੈਂਟਰ ਦਾ?
ਸਰ, ਪੰਜ ਸੌ ਛੇ ਸਾਲ ਹੋ ਗਏ ਮੇਰੇ ਸੈਂਟਰ ਚੱਲਦਾ ਹੈ, ਸੀ ਐਸ ਸੀ ਸੈਂਟਰ ਤੋਂ।
ਠੀਕ ਹੈ। ਤੇ ਇਸ ਅ, ਕਾਰਡ ਦੇ ਪਿੱਛੇ ਬਣਾਉਣ ਦਾ ਤੁਹਾਡਾ ਮੇਨ ਪਰਪਸ ਕੀ ਹੈ?
ਹਾਂ ਸਰ, ਇੱਕ ਸਰਕਾਰੀ ਸਕੀਮ ਹੈ ਜਿਹੜੀ ਅਸੀਂ ਜੋ ਸਾਨੂੰ ਇੱਕ ਅਲੋਟ ਹੋਈ ਹੈ ਬਣਾਉਣ ਵਾਸਤੇ, ਉਹ ਅਸੀਂ ਬਣਾਉਣੀ ਹੈ, ਠੀਕ ਹੈ ਜੀ। ਔਰ ਹਰ ਇੱਕ ਸੀ ਐਸ ਸੀ ਸੈਂਟਰ ਦੇ ਵਿੱਚ ਇਹ ਬਣਾ ਬਣਾਈ ਜਾ ਰਹੀ ਹੈ, ਕਾਰਡ ਬਣਾਉਣੇ ਆ। ਇਸ ਕਰਕੇ ਕਾਰਡ ਸਾਨੂੰ ਬਣਾਉਣੇ ਆ ਅਤੇ ਡੇਲੀ ਸਾਨੂੰ ਇੱਕ ਜਿੱਦਾਂ ਪਿੱਛੋਂ ਵੀ ਸਾਡੇ ਆਫਿਸਰਸ ਕਾਲ ਕਰ ਰਹੇ ਨੇ ਕਿ ਸਾਨੂੰ ਇੱਕ ਉਹਨਾਂ ਨੇ ਇੱਕ ਰਿਕਾਰਡ ਮੰਗਦੇ ਡੇਲੀ ਬੇਸਿਸ 'ਤੇ ਕਿ ਤੁਸੀਂ ਕਿੰਨੇ, ਹਾਂਜੀ, ਕਿ ਕਿੰਨੇ ਕਾਰਡ ਤੁਸੀਂ ਬਣਾਏ ਆ।
ਟਾਰਗੇਟ ਦਿੱਤਾ ਹੈ।
ਅਤੇ ਈਵਨ ਜਦ ਮੇਰੀ I D ਹੀ ਬੰਦ ਹੈ ਤਾਂ ਆਟੋਮੈਟਿਕਲੀ ਉਹ ਜ਼ੀਰੋ। ਔਰ ਈਵਨ ਮੈंने ਦੱਸਿਆ ਵੀ ਉਹਨਾਂ ਨੂੰ ਕਿ ਮੇਰੀ I D ਬਲ ਬਲੋਕ ਪਈ ਹੈ, ਕਿ ਚੱਲ ਨਹੀਂ ਰਹੀ ਹੈ, ਅਤੇ ਬਟ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਕਿ ਕਿੱਥੋਂ ਮੇਰੀ I D ਜਿਹੜੀ ਔਨ ਹੋਏਗੀ ਔਰ ਕਿੱਥੋਂ ਬੰਦ ਹੋਈ ਹੈ। ਮੈਨੂੰ ਪਤਾ ਹੋਣਾ ਚਾਹੀਦਾ ਨਾ ਸਰ ਕਿ ਮੇਰਾ ਮੇਰੀ ਗਲਤੀ ਕੀ ਸੀਗੀ ਮੇਰੀ I D ਤੋਂ, ਕਿ ਕਿਸ ਬੇਸ 'ਤੇ ਮੇਰੀ I D ਬੰਦ ਹੋਈ ਹੈ, ਔਰ ਇਹ ਕੌਣ ਦੱਸੇਗਾ?
ਕਿਸ ਕਿਸ ਪਾਰਟੀ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਸਰ, ਮੇਰੀ ਕੋਈ ਕੋਈ ਕਾਮਨ ਹੈ, ਮੇਰੇ ਕੋਈ ਪਾਰਟੀ ਨਹੀਂ ਹੈ।
ਮੇਰਾ ਨਾਮ ਸਾਹਿਲ ਰਾਜਪੂਤ ਆ ਜੀ। ਮੇਰਾ ਸੀਐਸਸੀ ਸੈਂਟਰ ਹੈਗਾ ਕਾਜਲ ਸਟੂਡੀਓ ਦੇ ਨਾਮ ਤੋਂ ਜੀ। ਤੇ ਬਾਈ ਤਰੀਕ ਤੋਂ ਕਾਰਡ ਬਣਨੇ ਸਟਾਰਟ ਹੋ ਗਏ ਸੀਗੇ, ਬਟ ਇੱਕ ਮੈਸੇਜ ਆਇਆ ਸੀਗਾ ਜੀ ਬਿਨਾਂ ਸਲਿੱਪ ਤੋਂ ਤੁਸੀਂ ਕਾਰਡ ਨਹੀਂ ਬਣਾਉਣੇ, ਤਾਂ ਅਸੀਂ ਕਾਰਡ ਨਹੀਂ ਬਣਾਏ ਜੀ। ਤੇ ਇਕੱਤੀ ਤਰੀਕ ਨੂੰ ਜੀ ਮੈਨੂੰ ਫੋਨ ਆਂਦਾ ਵਾ ਜੱਚਾ ਬੱਚਾ ਹਸਪੀਟਲ ਦਾ ਡਾਕਟਰ ਜੀ ਦਾ ਕਿ ਤੁਸੀਂ ਬਿਨਾਂ ਸਲਿੱਪ ਤੋਂ ਕਾਰਡ ਬਣਾ ਸਕਦੇ ਹੋ। ਮੇਰੇ ਕੋਲ ਸਰ ਬਕਾਇਦਾ ਮੈਸੇਜ ਵੀ ਹੈਗਾ ਵਾ ਉਹਨਾਂ ਦਾ ਕਿ ਤੁਸੀਂ ਕਾਰਡ ਬਣਾਓ। ਤੇ ਮੈਂ ਸਰ ਵੀਡੀਓ ਰਾਹੀਂ ਇੱਕ ਮੈਸੇਜ ਭੇਜਿਆ ਕਿ ਪਬਲਿਕ ਨੂੰ ਤੇ ਤੁਸੀਂ ਸਾਡੇ ਦਫ਼ਤਰ ਦੇ ਵਿੱਚ ਜਾ ਕੇ ਕਾਰਡ ਬਣਾਓ ਜੀ। ਤੇ ਜਦੋਂ ਮੈਂ ਕਾਰਡ ਬਣਾਇਆ ਤੇ ਮੇਰੀ ਆਈਡੀ ਬੰਦ ਕਰਤੀ ਜੀ। ਆਈਡੀ ਮੇਨ ਬੰਦ ਕਰਨ ਦਾ ਕਾਰਨ ਇਹ ਸੀਗਾ, ਜਿਹੜਾ ਇੰਚਾਰਜ ਸੀਗਾ ਜੀ ਮੇਰੇ ਤੋਂ ਪੈਸੇ ਦੀ ਮੰਗ ਕਰਦਾ ਸੀਗਾ ਕਿ ਅਸੀਂ ਜਿਹੜੀ ਪਰਚੀ ਤੁਹਾਡੇ ਕੋਲ ਭੇਜਾਂਗੇ ਉਹਦੀ ਸਾਨੂੰ ਕਮਿਸ਼ਨ ਦੇਣੀ ਆ। ਮੈਂ ਕਿਹਾ ਜੀ ਪੰਜਾਬ ਸਰਕਾਰ ਵੱਲੋਂ ਕੋਈ ਕਮਿਸ਼ਨ ਅਸੀਂ ਨਾ ਪੈਸੇ ਲੈ ਸਕਦੇ ਹਾਂ ਨਾ ਅਸੀਂ, ਮੈਂ ਕਿਹਾ ਦੇ ਦੇਵਾਂਗੇ ਕੀ ਜੇ ਅਸੀਂ ਲਵਾਂਗੇ ਨਹੀਂ ਪਬਲਿਕ ਤੋਂ। ਵਾਰਡ ਇੰਚਾਰਜ ਹੈ ਜੀ ਆਮ ਆਦਮੀ ਪਾਰਟੀ ਦਾ ਜੀ, ਇੰਦਰਦੀਪ ਸਿੰਘ ਮਿੰਕੂ ਜੀ।
ਕੀ ਨਾਮ ਹੈ? ਕਿ ਕਿਹੜਾ ਵਾਰਡ ਨੰਬਰ?
ਇਹ ਵਾਰਡ ਨੰਬਰ ਛੱਬੀ ਹੈ ਜੀ, ਜਮਾਲਪੁਰ ਦੇ ਉੱਥੇ ਆਪਣੇ ਹੈਗਾ ਲੁਧਿਆਣਾ ਈਸਟ ਦੇ ਵਿੱਚ।
ਈਸਟ, ਲੁਧਿਆਣਾ ਈਸਟ ਐਮ L A.
ਤੇ ਮੈਂ ਜਦੋਂ ਉਹਨਾਂ ਨੂੰ ਮਨਾ ਕੀਤਾ ਕਿ ਮੈਂ ਨਾ ਅਸੀਂ ਅਸੀਂ ਪੈਸੇ ਲੈਣੇ ਆ, ਨਾ ਮੈਂ ਤੁਹਾਨੂੰ ਕਮਿਸ਼ਨ ਦਊਂਗਾ ਕਿੱਦਾਂ ਜੇ ਮੈਂ ਲਊਂਗਾ ਹੀ ਨਹੀਂ, ਠੀਕ ਹੈ ਜੀ। ਮੈਂ ਉਹਨਾਂ ਨੂੰ ਮਨਾ ਕਰਤਾ ਤੇ ਉਹ ਮੈਨੂੰ ਕਹਿੰਦੇ ਮੈਂ ਤੁਹਾਡੀ ਆਈਡੀ ਬੰਦ ਕਰਾਊਂਗਾ ਤੇ ਤੇ ਐਫ ਆਈ ਦਰਜ ਕਰਾਊਂਗਾ ਜੀ। ਮੈਨੂੰ ਲੱਗਿਆ ਕਿ ਚਲੋ ਉੱਦਾਂ ਹੀ ਕਹਿੰਦੇ ਪਏ ਨੇ ਜੀ। ਮੈਂ ਜਦੋਂ ਇਕੱਤੀ ਤਰੀਕ ਨੂੰ ਕਾਰਡ ਬਣਾਇਆ ਤੇ ਦੋ ਤਰੀਕ ਨੂੰ ਮੇਰੀ ਦੁਕਾਨ ਤੇ ਪੁਲਿਸ ਵਾਲੇ ਆਏ ਜੀ, ਪੰਜ ਤੋਂ ਛੇ ਜਾਣੇ। ਮੈਂ ਦੁਕਾਨ ਤੇ ਨਹੀਂ ਮਿਲਿਆ ਤੇ ਮੇਰੇ ਦੁਕਾਨ ਤੋਂ ਮੇਰਾ ਮੋਟਰਸਾਈਕਲ ਚੱਕ ਕੇ ਲੈ ਗਏ ਤੇ ਮੇਰੇ ਦੁਕਾਨ ਦੇ ਅੰਦਰ ਵੀ ਆਏ ਜੀ ਉਹ ਪੁਲਿਸ ਵਾਲੇ, ਤੇ ਉਹਨਾਂ ਨੇ ਮੇਰੇ ਉੱਤੇ ਐਫ ਆਈ ਆਰ ਦਰਜ ਵੀ ਕਰਵਾਈ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਸਰ, ਡੀਸੀ ਸਾਹਿਬ ਨੂੰ ਮਿਲੇ ਸੀਗੇ ਅਸੀਂ, ਹਿਮਾਂਸ਼ੂ ਜੈਨ ਜੀ ਨੂੰ।
ਹੁਣ ਚਾਹੁੰਦੇ ਕੀ ਹੋ?
ਉਹਨਾਂ ਨੇ ਸਾਨੂੰ ਦੱਸ ਕਿਹਾ ਕਿ ਤੁਹਾਡੀ ਆਈਡੀਆ ਅਸੀਂ ਚਲਵਾ ਦਾਂਗੇ ਤੇ ਅਸੀਂ ਉਹਨਾਂ ਨੂੰ ਆਪਣੀ ਐਪਲੀਕੇਸ਼ਨਾਂ ਦੇਤੀਆਂ ਹੋਈਆਂ ਜੀ। ਹਾਂਜੀ।